ਪਿਛਲੇ ਅੰਕ ਵਿੱਚ ਅਸੀਂ ਸ਼ਬਦ ਦੇ ਪਹਿਲੇ 15 ਪਦਾਂ ਵਿੱਚ ਦੇਖਿਆ ਕਿ ਗੁਰੂ ਸਾਹਿਬ ਆਪਣੇ ਆਪ ਨੂੰ ਕਾਦਰ ਤੋਂ ਕੁਰਬਾਨ ਕਰ ਰਹੇ ਹਨ। ਪ੍ਰਭੂ ਦੇ ਨਾਮ ਦਾ ਪ੍ਰਤਾਪ, ਸਤਿਗੁਰੂ ਦੀ ਵਡਿਆਈ ਅਤੇ ਸਤਸੰਗ ਦੀ ਪਰਿਭਾਸ਼ਾ ਦਾ ਵਰਣਨ ਕੀਤਾ ਹੈ। ਦੁਹਾਗਣੀ ਅਤੇ ਸੁਹਾਗਣੀ ਦੀਆਂ ਨਿਸ਼ਾਨੀਆਂ ਦੱਸੀਆਂ ਹਨ। ਸਤਿਗੁਰੂ ਦੀਆਂ ਸਿਫਤਾਂ ਕੀਤੀਆਂ ਹਨ। ਪ੍ਰਭੂ ਦੀ ਅੰਮ੍ਰਿਤ ਬਾਣੀ ਦਾ ਜ਼ਿਕਰ, ਸਤਿਗੁਰੂ ਦੇ ਮਿਲ ਜਾਣ ਦੀ ਨਿਸ਼ਾਨੀ ਦੱਸੀ ਹੈ। ਸਤਿਗੁਰੂ ਦੇ ਮਿਲਾਪ ਦਾ ਜੀਵਨ ਕਿਰਿਆ ਉੱਤੇ ਪ੍ਰਭਾਵ ਦਾ ਵਰਣਨ ਕਰਦੇ ਹੋਏ ਸਪਸ਼ਟ ਕੀਤਾ ਹੈ ਕਿ ਫਿਰ ਸਾਰੀਆਂ ਸੰਜਮਾਂ ਸਿਆਣਪਾਂ ਦਾ ਭੋਗ ਪੈ ਜਾਂਦਾ ਹੈ। ਜਗਿਆਸੂ ਸਤਿਗੁਰੂ ਦੀਆਂ ਬਖਸ਼ਿਸ਼ਾਂ ਦਾ ਮੰਗਤਾ ਬਣਿਆ ਰਹਿੰਦਾ ਹੈ। ਗੁਰੂ ਪਰਮੇਸ਼ਰ ਦੇ ਵੱਡਪਣ ਦਾ ਬਿਆਨ ਕੀਤਾ ਹੈ ਕਿ ਉਹ ਸ਼ਰਨ ਵਿੱਚ ਡਿੱਗੇ ਹੋਏ ਦਾ ਗੁਣ ਔਗੁਣ ਦਾ ਖਿਆਲ ਛੱਡ ਕੇ ਆਪਣਾ ਬਣਾ ਕੇ ਗਲ ਨਾਲ ਲਾ ਲੈਂਦਾ ਹੈ।
ਆਪਣੇ ਸੇਵਕ ਕੀ ਪੈਜ ਰਖੀਆ, ਦੋਏ ਕਰ ਮਸਤਕ ਧਾਰ ਜੀਓ। ਆਪੇ ਖਸਮ ਨਿਵਾਜਿਆ, ਜੀਉ ਪਿੰਡ ਦੇ ਸਾਜਿਆ। ਆਪੇ ਖਸਮ ਨਿਵਾਜਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੇ ਸਨਮੁਖ ਹੋ ਕੇ ਕੁਦਰਤੀ ਅਚਰਜ ਦਾ ਵਰਣਨ ਕਰਨ ਵਾਲੇ ਇਸ ਸ਼ਬਦ ਦਾ ਇਹ ਦੂਜਾ ਹਿੱਸਾ ਹੈ, ਜਿਸ ਵਿੱਚ ਸ਼ਬਦ ਦੇ ਬਾਕੀ 16 ਤੋਂ 24 ਪਦਾਂ ਦੇ ਅਰਥ ਸਮਝਾਂਗੇ। ਪਹਿਲੇ ਪਾਤਸ਼ਾਹ ਦਾ ਇਹ ਸ਼ਬਦ Sri Guru Granth ਸਾਹਿਬ ਵਿੱਚ ਪੰਨਾ 71 ਤੋਂ 73 ਉੱਤੇ ਸ਼ੋਭਾਇਮਾਨ ਹੈ। ਸ਼ਬਦ ਦੇ ਇਸ ਹਿੱਸੇ ਵਿੱਚ ਜੋ ਨੁਕਤਾ ਸਪਸ਼ਟ ਕੀਤਾ ਗਿਆ ਹੈ, ਉਹ ਇਹ ਕਿ ਸੱਚੇ ਦਿਲ ਨਾਲ ਪ੍ਰਭੂ ਪਿਆਰੇ ਨੂੰ ਯਾਦ ਕੀਤਿਆਂ ਮਨ ਮਰਜ਼ੀ ਦਾ ਫਲ ਮਿਲ ਜਾਂਦਾ ਹੈ, ਅਣਮੰਗਿਆ ਦਾਨ ਵੀ ਮਿਲ ਜਾਂਦਾ ਹੈ। ਸਾਰਿਆਂ ਜੀਵਾਂ ਦਾ ਮਾਲਕ ਉਹ ਆਪ ਹੀ ਹੈ, ਹੋਰ ਕੋਈ ਨਹੀਂ। ਹੁਣ ਸਮਝਦੇ ਹਾਂ ਇਸ ਸ਼ਬਦ ਦੇ ਅਰਥ।
ਆਪੇ ਖਸਮ ਨਿਵਾਜਿਆ, ਜੀਉ ਪਿੰਡ ਦੇ ਸਾਜਿਆ, ਆਪਣੇ ਸੇਵਕ ਕੀ ਪੈਜ ਰਖੀਆ, ਦੋਇ ਕਰ ਮਸਤਕ ਧਾਰ ਜੀਓ।
ਖਸਮ, ਖਸਮ ਨੇ ਯਾਨੀ ਪਤੀ ਨੇ, ਮਾਲਕ ਨੇ, ਨਿਵਾਜਿਆ ਮਿਹਰ ਕੀਤੀ, ਵਡਿਆਈ ਦਿੱਤੀ, ਜੀਉ ਜਿੰਦ ਜੀਵਾਤਮਾ, ਪਿੰਡ ਯਾਨੀ ਸਰੀਰ, ਪੈਜ ਲਾਜ ਇੱਜ਼ਤ, ਦੋਏ ਕਰ ਦੋਵੇਂ ਹੱਥ, ਧਾਰ ਧਰ ਕੇ ਯਾਨੀ ਰੱਖ ਕੇ। ਇਸ ਤੁਕ ਵਿੱਚ ਵਾਹਿਗੁਰੂ ਦੀ ਮਿਹਰ ਦਾ ਇਕਰਾਰ ਹੈ। ਖਸਮ ਪ੍ਰਭੂ ਨੇ ਆਪਣੇ ਸੇਵਕ ਨੂੰ ਆਪ ਹੀ ਵਡਿਆਈ ਦਿੱਤੀ ਹੈ, ਜਿੰਦ ਤੇ ਸਰੀਰ ਦੇ ਕੇ ਆਪ ਹੀ ਉਸ ਨੂੰ ਪੈਦਾ ਕੀਤਾ ਹੈ। ਆਪਣੇ ਦੋਵੇਂ ਹੱਥ ਸੇਵਕ ਦੇ ਸਿਰ ਉੱਤੇ ਰੱਖ ਕੇ ਖਸਮ ਪ੍ਰਭੂ ਨੇ ਆਪ ਹੀ ਉਸ ਦੀ ਲਾਜ ਰੱਖੀ ਹੈ ਤੇ ਉਸ ਨੂੰ ਵਿਕਾਰਾਂ ਤੋਂ ਬਚਾਇਆ ਹੈ। ਅਗਲੀ ਤੁਕ ਵਿੱਚ ਵੀ ਇਹੀ ਹਉ ਰਹਿਤ ਇਬਾਰਤ ਜਾਰੀ ਹੈ।
ਕਿ ਮੇਰਾ ਸੰਜਮ, ਮੇਰੀ ਬੁੱਧੀ ਸਭ ਪਿੱਛੇ ਰਹਿ ਗਏ।
ਸਭ ਸੰਜਮ ਰਹੇ ਸਿਆਣਪਾ, ਮੇਰਾ ਪ੍ਰਭ ਸਭ ਕਿਛ ਜਾਣਦਾ। ਪ੍ਰਗਟ ਪ੍ਰਤਾਪ ਵਰਤਾਇਓ, ਸਭ ਲੋਕ ਕਰੈ ਜੈਕਾਰ ਜੀਓ।
ਸੰਜਮ ਯਾਨੀ ਇੰਦਰੀਆਂ ਨੂੰ ਵਸ ਕਰਨ ਦੇ ਸਾਧਨ। ਸਭ ਸਾਰੇ, ਰਹੇ ਰਹਿ ਗਏ ਯਾਨੀ ਅਸਫਲ ਹੋ ਗਏ। ਸਭ ਲੋਕ ਸਾਰਾ ਜਗਤ। ਜੇ ਦਾਤੇ ਪ੍ਰਭੂ ਦੀਆਂ ਬਖਸ਼ਿਸ਼ਾਂ ਹੋਣ ਤਾਂ ਇੰਦਰੀਆਂ ਨੂੰ ਵਸ ਕਰਨ ਦੇ ਸਾਰੇ ਯਤਨ ਤੇ ਇਹੋ ਜਿਹੀਆਂ ਹੋਰ ਸਾਰੀਆਂ ਸਿਆਣਪਾਂ ਸੇਵਕ ਨੂੰ ਕਰਨ ਦੀ ਲੋੜ ਨਹੀਂ ਪੈਂਦੀ। ਪਿਆਰਾ ਪ੍ਰਭੂ ਸੇਵਕ ਦੀ ਹਰ ਇੱਕ ਲੋੜ ਆਪ ਹੀ ਜਾਣਦਾ ਹੈ। ਪਰਮਾਤਮਾ ਆਪਣੇ ਸੇਵਕ ਦਾ ਤੇਜ ਪ੍ਰਤਾਪ ਪ੍ਰਗਟ ਕਰ ਦਿੰਦਾ ਹੈ, ਸਾਰਾ ਜਗਤ ਉਸ ਦੀ ਜੈ ਜੈਕਾਰ ਕਰਦਾ ਹੈ। ਮਤਲਬ ਇਹ ਕਿ ਵਡਿਆਈ ਤੇਜ ਪ੍ਰਤਾਪ ਦੀ ਨਹੀਂ, ਵਡਿਆਈ ਉਸ ਤੇਜ ਪ੍ਰਤਾਪ ਤੇ ਦਾਤੇ ਦੀ ਹੈ, ਉਸ ਦੇ ਰੰਗ ਦੀ ਹੈ ਜਿਸ ਕਰਕੇ ਇਹ ਵਡਿਆਈ ਮਿਲੀ। ਸੇਵਕ ਨੂੰ ਮਿਲੀ ਵਡਿਆਈ ਸਭ ਪ੍ਰਭੂ ਦੀ ਦਾਤ ਹੈ, ਉਸ ਦਾ ਆਪਣਾ ਬਿਰਦ ਹੈ ਕਿ ਉਸਨੇ
ਮੇਰੇ ਗੁਣ ਅਵਗੁਣ ਨਾ ਵਿਚਾਰਿਆ, ਪ੍ਰਭ ਆਪਣਾ ਬਿਰਦ ਸਮਾਰਿਆ। ਕੰਠ ਲਾਏ ਕੇ ਰਖਿਓ, ਲੱਗਿਆ ਨਾ ਤੱਤੀ ਵਾਉ ਜੀਓ।
ਪ੍ਰਭ ਭੱਬੇ ਤੇ ਸਿਆਰੀ ਹੈ, ਪ੍ਰਭੂ ਨੇ ਬਿਰਦ, ਬਿਰਦ ਮੁੱਢ ਕਦੀਮਾਂ ਦਾ ਸੁਭਾਅ, ਜੋ ਮੌਲਿਕ ਸੁਭਾਅ ਹੈ ਰੱਬ ਦਾ, ਸਮਾਰਿਆ ਚੇਤੇ ਰੱਖਿਆ, ਕੰਠ ਗਲੇ ਨਾਲ, ਰਾਖਿਓਨ ਰੱਖਿਆ ਉਨ ਉਸਨੇ ਰੱਖਿਆ ਕੀਤੀ। ਇਹ ਉਸ ਦਾ ਬਿਰਦ ਹੈ ਕਿ ਪ੍ਰਭੂ ਨੇ ਨਾ ਮੇਰੇ ਗੁਣਾਂ ਦਾ ਖਿਆਲ ਕੀਤਾ ਹੈ, ਨਾ ਹੀ ਮੇਰੇ ਔਗੁਣਾਂ ਦੀ ਪਰਵਾਹ। ਪ੍ਰਭੂ ਨੇ ਤਾਂ ਸਿਰਫ ਆਪਣਾ ਮੁੱਢ ਕਦੀਮੀ ਸੁਭਾਅ ਹੀ ਚੇਤੇ ਰੱਖਿਆ ਹੈ, ਆਪਣਾ ਬਿਰਦ ਚੇਤੇ ਰੱਖਿਆ ਹੈ। ਉਸਨੇ ਮੈਨੂੰ ਆਪਣੇ ਗਲ ਨਾਲ ਲਾ ਕੇ ਵਿਕਾਰਾਂ ਵੱਲੋਂ ਬਚਾ ਲਿਆ ਹੈ। ਕੋਈ ਦੁੱਖ ਵਿਕਾਰ ਮੇਰਾ ਵਾਲ ਵਿੰਗਾ ਨਹੀਂ ਕਰ ਸਕੇ। ਜੋ ਕੁਝ ਉਸਦੇ ਬਿਰਦ ਨੇ ਵਰਤਾਇਆ ਹੈ, ਮੈਨੂੰ ਕੰਠ ਲਾ ਕੇ ਰੱਖਿਆ ਹੈ, ਮੈਨੂੰ ਤੱਤੀ ਵਾਹ ਵੀ ਨਹੀਂ ਲੱਗਣ ਦਿੱਤੀ।
ਮੈਂ ਮਨ ਤਨ ਪ੍ਰਭੂ ਧਿਆਇਆ, ਜੀਏ ਇੱਛਿਅੜਾ ਫਲ ਪਾਇਆ। ਸਾਹ ਪਾਤਸ਼ਾਹ ਸਿਰ ਖਸਮ ਤੂੰ, ਜਪ ਨਾਨਕ ਜੀਵੈ ਨਾਉ ਜੀਉ।
ਮਨ, ਮਨ ਸਿਆਰੀ ਲੱਗੀ, ਮਨ ਦੇ ਰਾਹੀਂ, ਮਨ ਵਿੱਚ। ਤਨ, ਤਨ ਨੰਨੇ ਤੇ ਸਿਆਰੀ ਹੈ, ਤਨ ਵਿੱਚ, ਤਨ ਦੇ ਰਾਹੀਂ। ਜੀ, ਜੀ ਵਿੱਚ, ਜੀ ਇੱਛੇੜਾ ਜਿਸ ਦੀ ਜੀ ਵਿੱਚ ਇੱਛਾ ਕੀਤੀ, ਜੋ ਜੀ ਵਿੱਚ ਇੱਛਾ ਕੀਤੀ। ਸਿਰ, ਸਿਰ ਉੱਤੇ। ਮੈਂ ਆਪਣੇ ਮਨ ਵਿੱਚ ਪ੍ਰਭੂ ਨੂੰ ਸਿਮਰਿਆ ਹੈ, ਆਪਣੇ ਹਿਰਦੇ ਵਿੱਚ ਪ੍ਰਭੂ ਨੂੰ ਧਿਆਇਆ ਹੈ। ਮੈਨੂੰ ਉਹ ਨਾਮ ਫਲ ਮਿਲ ਗਿਆ ਹੈ ਜਿਸ ਦਾ ਮੈਂ ਸਦਾ ਆਪਣੇ ਜੀ ਵਿੱਚ ਇੱਛਾ ਕਰਿਆ ਕਰਦਾ ਸਾਂ।
ਹੇ ਪ੍ਰਭੂ, ਤੂੰ ਸਾਰੇ ਸ਼ਾਹਾਂ ਦੇ ਸਿਰ ਉੱਤੇ, ਤੂੰ ਪਾਤਸ਼ਾਹਾਂ ਦੇ ਸਿਰ ਉੱਤੇ ਮਾਲਕ ਹੈ। ਹੇ ਨਾਨਕ, ਵਡਭਾਗੀ ਮਨੁੱਖ ਪ੍ਰਭੂ ਦਾ ਨਾਮ ਜਪ ਕੇ ਆਤਮਿਕ ਜੀਵਨ ਪ੍ਰਾਪਤ ਕਰ ਲੈਂਦਾ ਹੈ। ਵਾਹਿਗੁਰੂ ਜੀ ਦੀਆਂ ਇਨ੍ਹਾਂ ਸਾਰੀਆਂ ਦਾਤਾਂ ਨੂੰ ਦੱਸ ਕੇ ਹੁਣ ਅਗਲੀ ਤੁਕ ਵਿੱਚ ਉਸ ਦੇ ਨਾਮ ਨਾਲ ਜੋੜਦੇ ਹੋਏ ਗੁਰੂ ਸਾਹਿਬ ਫਰਮਾ ਰਹੇ ਹਨ।
ਤੁਧ ਆਪੇ ਆਪ ਉਪਾਇਆ, ਦੂਜਾ ਖੇਲ ਕਰ ਦਿਖਲਾਇਆ। ਸਭ ਸੱਚੋ ਸੱਚ ਵਰਤਦਾ, ਜਿਸ ਭਾਵੈ ਤਿਸੇ ਬੁਝਾਏ ਜੀਉ।
ਆਪੇ ਆਪ ਹੀ, ਖੁਦ ਹੀ, ਆਪ ਆਪਣੇ ਆਪ ਨੂੰ, ਦੂਜਾ ਖੇਲ ਯਾਨੀ ਆਪਣੇ ਤੋਂ ਵੱਖਰਾ ਤਮਾਸ਼ਾ ਕਰ ਕਰਕੇ ਪੈਦਾ ਕਰਕੇ, ਸਭ ਹਰ ਥਾਂ ਤੇ ਸੱਚੋ ਸੱਚ ਸਦਾ ਸਥਿਰ ਰਹਿਣ ਵਾਲਾ ਪਰਮਾਤਮਾ ਹੀ, ਉਹੀ ਸ਼ਾਸ਼ਵਤ ਰੱਬ ਭਾਵੇ ਚਾਹੁੰਦਾ ਹੈ। ਹੇ ਪ੍ਰਭੂ, ਤੂੰ ਆਪਣੇ ਆਪ ਨੂੰ ਜਗਤ ਰੂਪ ਵਿੱਚ ਆਪ ਹੀ ਪ੍ਰਗਟ ਕੀਤਾ ਹੈ। ਇਹ ਤੈਥੋਂ ਵੱਖਰਾ ਦਿਸਦਾ ਮਾਇਆ ਦਾ ਜਗਤ ਤਮਾਸ਼ਾ ਤੂੰ ਆਪ ਹੀ ਬਣਾ ਕੇ ਵਿਖਾ ਦਿੱਤਾ ਹੈ। ਹੇ ਭਾਈ, ਹਰ ਥਾਂ ਸਦਾ ਸਥਿਰ ਰਹਿਣ ਵਾਲਾ ਪਰਮਾਤਮਾ ਯਾਨੀ ਸ਼ਾਸ਼ਵਤ ਨਿਤ ਪਰਮਾਤਮਾ ਹੀ ਮੌਜੂਦ ਹੈ। ਜਿਸ ਉੱਤੇ ਉਹ ਮਿਹਰ ਕਰਦਾ ਹੈ ਉਸ ਨੂੰ ਇਹ ਭੇਤ ਸਮਝਾ ਦਿੰਦਾ ਹੈ। ਸਭ ਕੁਝ ਗੁਰੂ ਦੀ ਕਿਰਪਾ ਨਾਲ ਹੀ ਸੰਭਵ ਹੈ, ਗੁਰੂ ਪ੍ਰਸਾਦ ਨਾਲ ਹੀ ਮਿਲਦਾ ਹੈ।
ਗੁਰ ਪ੍ਰਸਾਦੀ ਪਾਇਆ, ਤਿੱਥੈ ਮਾਇਆ ਮੋਹ ਚੁਕਾਇਆ। ਕਿਰਪਾ ਕਰਕੇ ਆਪਣੀ ਆਪੇ ਲਏ ਸਮਾਏ ਜੀਉ।
ਗੁਰ ਪ੍ਰਸਾਦੀ, ਗੁਰੂ ਪ੍ਰਸਾਦ, ਗੁਰੂ ਦੀ ਕਿਰਪਾ ਨਾਲ, ਤਿੱਥੈ ਉਸ ਹਿਰਦੇ ਵਿੱਚ, ਚੁਕਾਇਆ ਚੁਕਾ ਦਿੱਤਾ, ਖਤਮ ਕਰ ਦਿੱਤਾ, ਦੂਰ ਕਰ ਦਿੱਤਾ। ਜਿਸ ਮਨੁੱਖ ਨੇ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੀ ਸਰਬ ਵਿਆਪਕਤਾ ਦਾ ਭੇਦ ਪਾ ਲਿਆ ਹੈ, ਉਸ ਦੇ ਹਿਰਦੇ ਵਿੱਚੋਂ ਪ੍ਰਭੂ ਨੇ ਮਾਇਆ ਦਾ ਮੋਹ ਦੂਰ ਕਰ ਦਿੱਤਾ ਹੈ। ਪ੍ਰਭੂ ਆਪਣੀ ਮਿਹਰ ਕਰਕੇ ਆਪ ਹੀ ਉਸ ਨੂੰ ਆਪਣੇ ਵਿੱਚ ਲੀਨ ਕਰ ਲੈਂਦਾ ਹੈ। ਹੁਣ ਅਗਲੇ ਪਦੇ ਵਿੱਚ ਫਿਰ ਇੱਕ ਹੋਰ ਦ੍ਰਿਸ਼ਟਾਂਤ ਹੈ। ਜਿਵੇਂ ਕਿ ਪਿਛਲੇ ਅੰਕ ਵਿੱਚ ਦੂਜੇ ਪਦੇ ਵਿੱਚ ਅਸੀਂ ਸਮਝਿਆ ਕਿ ਸੰਸਾਰ ਇੱਕ ਚੌਪੜ ਦੀ ਖੇਡ ਹੈ। ਤੁਧ ਸੰਸਾਰ ਉਪਾਇਆ, ਸਿਰੇ ਸਿਰ ਧੰਦੇ ਲਾਇਆ, ਵੇਖੈ ਕੀਤਾ ਆਪਣਾ ਕਰ ਕੁਦਰਤ ਪਾਸਾ ਢਾਲ ਜੀਓ। ਹੁਣ ਅਗਲੀ ਤੁਕ ਵਿੱਚ ਦ੍ਰਿਸ਼ਟਾਂਤ ਰਾਸ ਮੰਡਪ ਦਾ ਹੈ। ਜਿਵੇਂ ਜਮਨਾ ਨਦੀ ਦੇ ਕਿਨਾਰੇ ਗੋਪੀ ਅਤੇ ਗਵਾਲਿਆਂ ਦੋਹਾਂ ਦੀ ਖੇਡ ਚੱਲ ਰਹੀ ਹੈ, ਠੀਕ ਉਸੇ ਤਰ੍ਹਾਂ ਹੀ ਹੇ ਪ੍ਰਭੂ, ਤੂੰ ਆਪ ਹੀ ਗੋਏ ਅਰਥਾਤ ਪ੍ਰਿਥਵੀ ਰਚੀ ਤੇ ਆਪ ਹੀ ਸੰਭਾਲੀ ਹੋਈ ਹੈ। ਤੇਰੇ ਹੁਕਮ ਨਾਲ ਸਰੀਰ ਰਚੇ ਹਨ, ਤੂੰ ਆਪ ਹੀ ਇਹਨਾਂ ਨੂੰ ਭੰਨ ਦਿੰਦਾ ਹੈ ਤੇ ਆਪੇ ਹੀ ਜਿਸ ਨੂੰ ਚਾਹੇ ਸਵਾਰ ਲੈਣਾ।
ਗੋਪੀ ਨੇ ਗਵਾਲੀਆ, ਤੁਧ ਆਪੇ ਗੋਏ ਉਠਾਲੀਆ। ਹੁਕਮੀ ਭਾਂਡੇ ਸਾਜਿਆ, ਤੂੰ ਆਪੇ ਭੰਨ ਸਵਾਰ ਜੀਉ।
ਨੈ, ਨੈ ਨਦੀ, ਜਮਨਾ ਨਦੀ। ਗੋਆਲੀਆ ਗੋਪਾਲ, ਗਾਈਆਂ ਚਾਰਨ ਵਾਲਾ। ਗੋਪੀ ਗੋਪੀਆਂ, ਗਵਾਲਣਾ। ਗੋਏ ਧਰਤੀ। ਇਸ ਨੂੰ ਟੀਕਾਕਾਰ ਨੇ ਕਿਹਾ ਕਿ ਇੱਥੇ ਕ੍ਰਿਸ਼ਨ ਦੇ ਪਰਬਤ ਚੁੱਕਣ ਵੱਲ ਇਸ਼ਾਰਾ ਕੀਤਾ ਹੈ। ਹੇ ਪ੍ਰਭੂ, ਤੂੰ ਹੀ ਗੋਕਲ ਦੀ ਗੋਪੀ ਹੈ, ਤੂੰ ਆਪ ਹੀ ਜਮਨਾ ਨਦੀ ਹੈ, ਤੂੰ ਆਪ ਹੀ ਗੋਕਲ ਦਾ ਗਵਾਲਾ ਹੈ, ਤੂੰ ਆਪ ਹੀ ਕ੍ਰਿਸ਼ਨ ਰੂਪ ਹੋ ਕੇ ਧਰਤੀ ਗੋਵਰਧਨ ਪਰਬਤ ਚੁੱਕੀ ਸੀ। ਤੂੰ ਆਪਣੇ ਹੁਕਮ ਵਿੱਚ ਆਪ ਹੀ ਜੀਵਾਂ ਦੇ ਸਰੀਰ ਸਾਜਦਾ ਹੈ, ਤੂੰ ਆਪ ਹੀ ਨਾਸ਼ ਕਰਦਾ ਹੈ ਤੇ ਆਪ ਹੀ ਪੈਦਾ ਕਰਦਾ ਹੈ। ਇਹ ਖੇਡ ਕਿਸ ਨੂੰ ਸਮਝ ਆ ਸਕਦੀ ਹੈ? ਜੋ ਸਤਿਗੁਰੂ ਨਾਲ ਜੁੜ ਗਿਆ, ਜਿਸ ਦਾ ਦੂਜਾ ਭਾਵ ਮਿਟ ਗਿਆ, ਜਿਸ ਨੇ ਸਤਿਗੁਰੂ ਨਾਲ ਚਿੱਤ ਲਾ ਲਿਆ।
ਜਿਨ ਸਤਿਗੁਰ ਸਿਉ ਚਿਤ ਲਾਇਆ, ਤਿਨ ਦੂਜਾ ਭਾਉ ਚੁਕਾਇਆ। ਨਿਰਮਲ ਜੋਤ ਤਿਨ ਪ੍ਰਾਣੀਆਂ, ਹੋਇ ਚੱਲੇ ਜਨਮ ਸਵਾਰ ਜੀਉ।
ਜਿਨ ਦੋ ਹੁੰਦੇ ਨੇ, ਇੱਕ ਜਿਨ ਨੰਨਾ ਮੁਕਤਾ, ਇੱਕ ਜਿਨ ਨੰਨੇ ਤੇ ਸਿਆਰੀ। ਫਰਕ ਹੈ। ਜਿਨ ਨੰਨਾ ਮੁਕਤਾ ਬਹੁਵਚਨ ਹੈ ਤੇ ਜਿਨ ਨੰਨੇ ਦੇ ਉੱਪਰ ਸਿਆਰੀ ਇੱਕ ਵਚਨ ਹੈ। ਇਸ ਲਈ ਇੱਥੇ ਜਿਨ ਬਹੁਵਚਨ ਹੈ, ਜਿਸ ਦਾ ਅਰਥ ਹੋਇਆ ਜਿਨ੍ਹਾਂ ਨੇ, ਭਾਵ ਪਿਆਰ, ਨਿਰਮਲ ਵਿਕਾਰਾਂ ਦੀ ਮੈਲ ਤੋਂ ਰਹਿਤ। ਓਏ, ਉਹ ਅਤੇ ਓਏ, ਓਏ ਬਹੁਵਚਨ ਹੈ, ਇਸ ਕਰਕੇ ਓਏ ਦਾ ਮਤਲਬ ਹੋਇਆ ਉਹ ਬੰਦੇ। ਸਵਾਰ, ਸਵਾਰ ਕੇ, ਸੋਹਣਾ ਬਣਾ ਕੇ। ਜਿਨ੍ਹਾਂ ਵਡਭਾਗੀ ਮਨੁੱਖਾਂ ਨੇ ਗੁਰੂ ਨਾਲ ਪਿਆਰ ਪਾਇਆ ਹੈ, ਉਹਨਾਂ ਆਪਣੇ ਅੰਦਰੋਂ ਮਾਇਆ ਦਾ ਪਿਆਰ ਦੂਰ ਕਰ ਲਿਆ ਹੈ। ਉਹਨਾਂ ਬੰਦਿਆਂ ਦੀ ਆਤਮਕ ਜੋਤ ਪਵਿੱਤਰ ਹੋ ਜਾਂਦੀ ਹੈ। ਉਹ ਆਪਣਾ ਜਨਮ ਸੁਥਰਾ ਕਰਕੇ, ਪਵਿੱਤਰ ਕਰਕੇ ਜਗਤ ਤੋਂ ਜਾਂਦੇ ਹਨ। ਜੋ ਮੰਗਿਆ ਸੋ ਮਿਲ ਗਿਆ, ਪਰ ਇਹ ਸਭ ਦਾਤੇ ਦਾ ਬਿਰਦ ਹੈ। ਬਹੁਤ ਕੁਝ ਅਜਿਹਾ ਵੀ ਮਿਲ ਗਿਆ ਜੋ ਸੋਚਿਆ ਵੀ ਨਹੀਂ ਸੀ, ਮੰਗਿਆ ਵੀ ਨਹੀਂ ਸੀ। ਅਣਮੰਗਿਆ ਦਾਨ ਵੀ ਉਸੇ ਦੀ ਹੀ ਵਡਿਆਈ ਹੈ। ਇਹੀ ਹੁਣ ਸ਼ਬਦ ਦੇ ਅਖੀਰ ਵਿੱਚ ਗੁਰੂ ਸਾਹਿਬ ਫਰਮਾ ਰਹੇ ਹਨ।
ਤੇਰੀਆਂ ਸਦਾ ਸਦਾ ਚੰਗਿਆਈਆਂ, ਮੈਂ ਰਾਤ ਦਿਹੈ ਵਡਿਆਈਆਂ। ਅਣਮੰਗਿਆ ਦਾਨ ਦੇਵਣਾ, ਕਹੋ ਨਾਨਕ ਸੱਚ ਸਮਾਲ ਜੀਉ।
ਦਿਹੈ ਮਤਲਬ ਦਿਨ ਵਿੱਚ, ਦਿਨੇ, ਵਡਿਆਈਆਂ ਵਡਿਆਈਆਂ ਸਲਾਹੀਆਂ ਹਨ, ਸਰਾਹਨਾ ਕੀਤੀਆਂ ਹਨ। ਸੱਚ ਸਮਾਲ, ਸੱਚ ਨੂੰ ਸਮਾਲ, ਸਦਾ ਸਥਿਰ ਰਹਿਣ ਵਾਲੇ ਸ਼ਾਸ਼ਵਤ ਵਾਹਿਗੁਰੂ ਨੂੰ, ਪਰਮਾਤਮਾ ਨੂੰ ਯਾਦ ਰੱਖ।
ਹੇ ਪ੍ਰਭੂ, ਤੇਰੇ ਸਦਾ ਕਾਇਮ ਰਹਿਣ ਵਾਲੇ ਗੁਣ, ਤੇਰੇ ਸ਼ਾਸ਼ਵਤ ਗੁਣ, ਤੇਰੀ ਮਿਹਰ ਨਾਲ, ਤੇਰੀ ਕਿਰਪਾ ਨਾਲ ਮੈਂ ਦਿਨ ਰਾਤ ਸਲਾਹੁਣਾ ਹਾਂ, ਦਿਨ ਰਾਤ ਸਿਫਤ ਸਲਾਹ ਵਿੱਚ ਜੁੜਿਆ ਰਹਿਣਾ ਹਾਂ। ਹੇ ਨਾਨਕ ਆਖ, ਪ੍ਰਭੂ ਜੀਵਾਂ ਦੇ ਮੰਗਣ ਤੋਂ ਬਿਨਾਂ ਹੀ ਹਰੇਕ ਦਾਤ ਬਖਸ਼ਣ ਵਾਲਾ ਹੈ, ਅਣਮੰਗਿਆਂ ਦਾਨ ਦਿੰਦਾ ਹੈ। ਹੇ ਭਾਈ, ਉਸ ਸਦਾ ਸਥਿਰ ਰਹਿਣ ਵਾਲੇ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਵਸਾਈ ਰੱਖ।
ਆਪਣੇ ਸੇਵਕ ਕੀ ਪੈਜ ਰਖੀਆ, ਦੋਇ ਕਰ ਮਸਤਕ ਧਾਰ ਜੀਓ। ਆਪਣੇ ਸੇਵਕ ਕੀ ਪੈਜ ਰਖੀਆ, ਦੋਇ ਕਰ ਮਸਤਕ ਧਾਰ ਜੀਓ। ਆਪੇ ਖਸਮ ਨਿਵਾਜਿਆ, ਜੀਉ ਪਿੰਡ ਦੇ ਸਾਜਿਆ। ਆਪੇ ਖਸਮ ਨਿਵਾਜਿਆ, ਜੀਉ ਪਿੰਡ ਦੇ ਸਾਜਿਆ। ਆਪਣੇ ਸੇਵਕ ਕੀ ਪੈਜ ਰਖੀਆ, ਦੋਇ ਕਰ ਮਸਤਕ ਧਾਰ ਜੀਓ। ਸਭ ਸੰਜਮ ਰਹੇ ਸਿਆਣਪਾ, ਮੇਰਾ ਪ੍ਰਭ ਸਭ ਕਿਛ ਜਾਣਦਾ। ਸਭ ਸੰਜਮ ਰਹੇ ਸਿਆਣਪਾ, ਮੇਰਾ ਪ੍ਰਭ ਸਭ ਕਿਛ ਜਾਣਦਾ। ਪ੍ਰਗਟ ਪ੍ਰਤਾਪ ਵਰਤਾਇਓ, ਸਭ ਲੋਕ ਕਰੈ ਜੈਕਾਰ ਜੀਓ। ਆਪਣੇ ਸੇਵਕ ਕੀ ਪੈਜ ਰਖੀਆ, ਦੋਇ ਕਰ ਮਸਤਕ ਧਾਰ ਜੀਓ। ਆਪੇ ਖਸਮ ਨਿਵਾਜਿਆ, ਜੀਉ ਪਿੰਡ ਦੇ ਸਾਜਿਆ। ਮੇਰੇ ਗੁਣ ਅਵਗਣ ਨਾ ਵਿਚਾਰਿਆ, ਪ੍ਰਭ ਆਪਣਾ ਬਿਰਦ ਸਮਾਰਿਆ। ਮੇਰੇ ਗੁਣ ਅਵਗਣ ਨਾ ਵਿਚਾਰਿਆ, ਪ੍ਰਭ ਆਪਣਾ ਬਿਰਦ ਸਮਾਰਿਆ।
ਕੰਠ ਲਾਏ ਕੈ ਰਖਿਓਨ, ਲਗੈ ਨਾ ਤਤੀ ਵਾਉ ਜੀਓ। ਆਪਣੇ ਸੇਵਕ ਕੀ ਪੈਜ ਰਖੀਆ, ਦੋਇ ਕਰ ਮਸਤਕ ਧਾਰ ਜੀਓ। ਆਪੇ ਖਸਮ ਨਿਵਾਜਿਆ, ਜੀਉ ਪਿੰਡ ਦੇ ਸਾਜਿਆ। ਮੈਂ ਮਨ ਤਨ ਪ੍ਰਭੂ ਧਿਆਇਆ, ਜੀਅ ਇਛੜਾ ਫਲ ਪਾਇਆ। ਮੈਂ ਮਨ ਤਨ ਪ੍ਰਭੂ ਧਿਆਇਆ, ਜੀਅ ਇਛੜਾ ਫਲ ਪਾਇਆ। ਸਾਹ ਪਾਤਸ਼ਾਹ ਸਿਰ ਖਸਮ ਤੂੰ, ਜਪ ਨਾਨਕ ਜੀਵੈ ਨਾਉ ਜੀਓ। ਆਪਣੇ ਸੇਵਕ ਕੀ ਪੈਜ ਰਖੀਆ, ਦੋਇ ਕਰ ਮਸਤਕ ਧਾਰ ਜੀਓ। ਸਾਹਾ ਪਾਤਸ਼ਾਹ ਸਿਰ ਖਸਮ ਤੂੰ, ਜਪ ਨਾਨਕ ਜੀਵੈ ਨਾਉ ਜੀਓ। ਜਪ ਨਾਨਕ ਜੀਵੈ ਨਾਉ ਜੀਓ, ਜਪ ਨਾਨਕ ਜੀਵੈ ਨਾਉ ਜੀਓ। ਆਪਣੇ ਸੇਵਕ ਕੀ ਪੈਜ ਰਖੀਆ, ਦੋਇ ਕਰ ਮਸਤਕ ਧਾਰ ਜੀਓ। ਆਪੇ ਖਸਮ ਨਿਵਾਜਿਆ, ਜੀਉ ਪਿੰਡ ਦੇ ਸਾਜਿਆ, ਜੀਉ ਪਿੰਡ ਦੇ ਸਾਜਿਆ, ਜੀਉ ਪਿੰਡ ਦੇ ਸਾਜਿਆ। ਵਾਹਿਗੁਰੂ।
ਇਸੇ ਨਾਲ ਹੀ ਹੁਣ ਦਿਓ ਇਜਾਜ਼ਤ। ਆਪ ਸਭ ਦਾ ਧੰਨਵਾਦ। ਸ਼ਬਦ ਪੜ੍ਹਦਿਆਂ, ਅਰਥ ਕਰਦਿਆਂ, ਕੀਰਤਨ ਕਰਦਿਆਂ ਬੇਅੰਤ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਸੰਗਤ ਬਖਸ਼ਣਹਾਰ ਹੈ, ਖਿਮਾ ਬਖਸ਼ਣੀ। ਵਾਹਿਗੁਰੂ ਆਪ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।